Hello friends, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਆਏ ਹੋ, ਤੁਸੀਂ ਵੀ ਸਾਰੇ ਠੀਕ ਹੋਗੇ ਆਪੋ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ ਸਾਢੇ ਗਿਆਰਾਂ ਦਾ ਹੋ ਗਿਆ। ਕੰਮ ਜਿਹੜੇ ਸਾਰੇ ਮੋਸਟਲੀ ਮੇਰੇ ਮੁੱਕ ਗਏ ਆ। ਸਵੇਰੇ ਉੱਠ ਕੇ ਪਹਿਲਾਂ ਕੱਪੜੇ ਸਾਰੇ ਧੋਤੇ, ਚਾਦਰਾਂ ਵਗੈਰਾ ਚੇਂਜ ਕੀਤੀਆਂ। ਅੱਜ ਦਿਨ ਹੈਗਾ ਬੁੱਧਵਾਰ ਦਾ, ਤੇ ਕੱਪੜੇ ਧੋਤੇ, ਵਿਹੜੇ ਵਗੈਰਾ ਸਾਰੇ ਸਾਫ਼ ਕੀਤੇ, ਤੇ ਮੇਡ ਆ ਗਈ ਸੀ, ਸਾਰੇ ਜਾਲੀਆਂ ਦਰਵਾਜ਼ੇ ਸਾਰੇ ਹੀ ਇਹ ਸਾਫ਼ ਕੀਤੇ। ਅੱਜ ਸਵੇਰ ਦੇ ਲੱਗੇ ਸੀ, ਪਹਿਲਾਂ ਸਫਾਈ ਦਾ ਕੰਮ ਮੁਕਾਇਆ, ਤੇ ਇੱਕ ਰੂਮ ਦੀ ਬੈੱਡ ਸ਼ੀਟ ਮੈਂ ਵਿਛਾ ਦਿੱਤੀ ਸੀ, ਦੂਜੇ ਦੀ ਚੱਕੀ ਹੋਈ ਆ, ਤੇ ਵਰਿਆਮ ਸੌਂ ਗਿਆ। ਵਿਛਾਉਣ ਲੱਗੀ ਸੀ, ਰਾਤ ਉਸ ਲੇਟ ਸੁੱਤਾ ਤੇ ਹਜੇ ਉੱਠਿਆ ਨਹੀਂ, ਕਿ ਸਵੇਰੇ ਸੱਤ ਵਜੇ ਸੁੱਤਾ, ਕਿ ਰਾਤ ਜਾਗਦਾ ਹੀ ਰਿਹਾ, ਉਹਦੇ ਪੇਪਰ ਸੀ ਚੱਲ ਰਹੇ ਤਾਂ ਕਰਕੇ। ਤੇ ਫਿਰ ਮੈਨੂੰ ਉਠਾਇਆ ਨਹੀਂ, ਮੈਂ ਕਿਹਾ ਜਦੋਂ ਉੱਠੇਗਾ ਫਿਰ ਚਾਦਰ ਵਿਛਾ ਲਾਂਗੇ। ਤੇ ਕੰਮ ਮੋਸਟਲੀ ਸਾਰੇ ਖਤਮ ਹੋ ਗਏ, ਤੇ ਕੱਪੜੇ ਕਾਫੀ ਸੀਗੇ, ਕੱਪੜੇ ਸਾਰੇ ਕਾਫੀ ਕੱਪੜੇ ਹੋ ਗਏ ਸੀਗੇ, ਸਾਰੇ ਧੋਤੇ, ਕੁੜਤੇ ਪਜਾਮੇ ਵਗੈਰਾ। ਤੇ ਹੁਣ ਇਹ ਸੁੱਕ ਜਾਣਗੇ ਤਾਂ ਪ੍ਰੈਸ ਕਰਾਂਗੇ। ਤੇ ਚਾਦਰਾਂ ਵਗੈਰਾ ਵੀ ਧੋਤੀਆਂ, ਪਿੱਛੇ ਵੀ ਧੋ ਰਹੇ ਆ ਭੈਣ ਜੀ ਸਾਡੇ। ਤੇ ਇੱਧਰ ਚਾਦਰਾਂ ਵਗੈਰਾ ਧੋਤੀਆਂ ਤੇ ਹੁਣ ਉੱਡ ਰਹੀਆਂ। ਤੇ ਪਿੱਪਲ ਨਹੀਂ ਹਜੇ ਵੀ ਨਹੀਂ ਵੱਢਿਆ ਸੀ, ਇਹਨੂੰ ਕਰਨਾ ਹੈ। ਤੇ ਹੁਣ ਕੱਪੜੇ ਜਿਹੜੇ ਆ ਸੁੱਕ ਕੇ ਉਹਨਾਂ ਨੂੰ ਮੈਂ ਉਤਾਰਾਂਗੀ। ਤੇ ਰਸੋਈ 'ਚ ਚੱਲਦੇ ਬਰਤਨ ਵਗੈਰਾ ਮੈਂ ਸਾਫ਼ ਕਰ ਲਏ, ਕਿਉਂਕਿ ਮੈਂ ਕੰਮ ਵਾਲੀ ਆ ਗਈ ਸੀ, ਉਹਨੂੰ ਮੈਂ ਕਿਹਾ ਤੂੰ ਜਲਦੀ ਕੰਮ ਕਰਕੇ ਚੱਲ ਜਾਇਆ ਕਰ, ਉਸ ਤੋਂ ਬਾਅਦ ਜਿਹੜਾ ਮੈਂ ਕੰਮ ਕਰਨਾ ਹੁੰਦਾ ਮੈਂ ਕਰ ਲਿਆ ਕਰਾਂਗੀ। ਤੇ ਕੱਪੜੇ ਵੀ ਮੈਂ ਸਵੇਰੇ ਧੋ ਲਏ ਸੀ ਸਾਰੇ, ਤੇ ਫਿਰ ਉਹਨੇ ਵਿਹੜੇ ਵਗੈਰਾ ਸਾਰੇ ਧੋਤੇ, ਤੇ ਅੰਦਰ ਵਰਿਆਮ ਸੁੱਤਾ ਹੋਇਆ। ਹੁਣ ਦੇਖਦੇ ਹਾਂ ਤੇ ਕਿਚਨ 'ਚ ਚੱਲਦੇ ਹਾਂ, ਦੁਪਹਿਰ ਦਾ ਕੁਛ ਬਣਾਉਂਦੇ ਹਾਂ। ਤੇ ਇੱਧਰ ਚਾਦਰ ਹਜੇ ਵਿਛਾਉਣੀ ਆ। ਸੁੱਤਾ ਹੋਇਆ ਵਰਿਆਮ, ਇੱਥੇ ਪੜ੍ਹ ਰਿਹਾ ਸੀ ਵਿਚਾਰਾ। ਤੇ ਇੱਦਾਂ ਤੇ ਗੱਦੇ ਦੀ ਚਾਦਰ ਮੈਂ ਖਿੱਚ ਲਈ, ਤੇ ਮੈਂ ਕਿਹਾ ਹੁਣ ਬਾਅਦ 'ਚ ਵਿਛਾ ਲਾਂਗੀ। ਇਹਦਾ ਕਵਰ ਵੀ ਲਾਇਆ ਸੀ ਇਸ ਗੱਦੇ ਦਾ, ਵਰਿਆਮ ਨੇ ਕੱਲ੍ਹ ਪਾਣੀ ਡੋਲ ਦਿੱਤਾ ਸੀ, ਤੇ ਉਹ ਮੈਂ ਬਾਹਰ ਲਾ ਕੇ ਸੁੱਕਣੇ ਪਾਇਆ, ਗੱਦਾ ਧੁੱਪੇ ਪਾਇਆ ਸੀ, ਉਹ ਮੈਂ ਵਿਛਾਇਆ, ਤੇ ਹੁਣ ਉਹ ਇੱਦਾਂ ਹੀ ਸੁੱਤਾ ਹੋਇਆ। ਜਦੋਂ ਉੱਠੇਗਾ ਫਿਰ ਦੇਖਾਂਗੇ, ਚਾਦਰ ਬਾਅਦ 'ਚ ਵਿਛਾਵਾਂਗੀ। ਇਹ ਰੂਮ ਇਹਦਾ ਬਾਅਦ 'ਚ ਸਾਫ਼ ਕਰਦੇ ਹਾਂ। ਤੇ ਕਿਚਨ 'ਚ ਚੱਲਦੇ ਹਾਂ। ਕਿਚਨ 'ਚ ਇੱਥੇ ਬਰਤਨ ਵਗੈਰਾ ਸਾਰੇ ਸਾਫ਼ ਕੀਤੇ ਹੋਏ ਆ ਮੈਂ ਸਵੇਰ ਦੇ ਬ੍ਰੇਕਫਾਸਟ ਵਗੈਰਾ ਦੇ, ਜਿਹੜੇ ਵੀ ਦੁੱਧ ਵਗੈਰਾ ਦੇ ਸੀਗੇ ਸਾਰੇ ਕਰ ਲਏ। ਤੇ ਇਹ ਸਮਾਨ ਹੈਗਾ ਇਹਨਾਂ ਨੂੰ ਰੱਖਦੀ ਹਾਂ, ਤੇ ਦਾਲ ਵਗੈਰਾ ਧਰਦੀ ਹਾਂ। ਦੁੱਧ ਗਰਮ ਹੋ ਗਿਆ, ਤੇ ਥੋੜ੍ਹੀ ਜਿਹੀ ਡਸਟਿੰਗ ਰਹਿੰਦੀ ਆ ਮੇਰੀ। ਇਹ ਵਾਲਾ ਜਿਹੜਾ ਮੈਂ ਇਹ ਕੋਰਨਰ ਹੈ ਸਾਫ਼ ਕਰਨਾ, ਕਿਉਂਕਿ ਜਦੋਂ ਧੂੰਆਂ ਵਗੈਰਾ ਫਿਰ ਵੀ ਜਿਹੜਾ ਹੋ ਜਾਂਦਾ ਤੇ ਥੋੜ੍ਹਾ ਜਿਹਾ ਹੋ ਜਾਂਦਾ, ਧੂੰਏ ਦੇ ਨਾਲ ਡੱਬੇ ਵਗੈਰਾ ਖਰਾਬ ਹੋ ਜਾਂਦੇ। ਤੇ ਮੈਂ ਕਿਹਾ ਸੀ ਮੈਂ ਬਾਅਦ 'ਚ ਕਰਾਂਗੀ। ਤੇ ਫਿਰ ਦਰਵਾਜ਼ਾ ਕਰਤਾ ਬੰਦ। ਤੇ ਚਲੋ ਮਿਲਦੇ ਆ ਫਿਰ ਤੁਹਾਨੂੰ ਫਰੈਂਡਸ। ਤੇ ਮੈਂ ਵਲੌਗ ਹੀ ਸ਼ੂਟ ਕਰਨ ਲੱਗੀ ਸੀਗੀ ਸ਼ੁਰੂ, ਤੇ ਕਿਸੇ ਦਾ ਫੋਨ ਆ ਗਿਆ, ਉਹ ਸੁਣਨ ਲੱਗ ਗਈ। ਫਿਰ ਨਾਲ ਨਾਲ ਫੋਨ ਸੁਣਿਆ ਤੇ ਨਾਲ ਨਾਲ ਇੱਧਰ ਮੈਂ ਦਾਲ ਰੱਖ ਦਿੱਤੀ ਹੈ ਮੂੰਗੀ ਦੀ। ਤੇ ਮੈਂ ਲੱਗੀ ਸੀ ਗਾਜਰਾਂ ਵਗੈਰਾ ਮਟਰ ਬਣਾਉਣ, ਤੇ ਹਸਬੰਡ ਕਹਿੰਦੇ ਦਾਲ ਚੌਲ ਬਣਾ ਲੈ, ਤੇ ਬੱਦਲ ਬਹੁਤ ਆ ਗਏ, ਕੱਪੜੇ ਲਾਉਣੇ ਪੈਣੇ ਬਾਹਰੋਂ। ਤੇ ਇੱਧਰ ਦਾਲ ਧਰ ਦਿੱਤੀ ਹੈ, ਇੱਧਰ ਮੈਂ ਚਾਵਲ ਰੱਖੇ ਹੋਏ ਆ, ਜੀਰਾ ਰਾਈਸ ਇੱਧਰ ਰੱਖੇ। ਹੁਣ ਤੜਕਾ ਛਿਲਦੀ ਹਾਂ ਤੇ ਕੜਾਹੀ 'ਚ ਹੀ ਰੱਖ ਦਿੱਤੇ ਨੇ। ਤੇ ਇੱਧਰ ਦਾਲ ਸਿਮ 'ਤੇ ਰੱਖ ਦਿੱਤੀ ਆ, ਖੁੱਲ੍ਹੀ ਰੱਖੀ ਦਾਲ। ਤੇ ਚਾਵਲਾਂ ਨੂੰ ਮੈਂ ਢੱਕ ਦਾਂਗੀ, ਇੱਧਰ ਥੋੜ੍ਹਾ ਸਿਮ 'ਤੇ ਕਰ ਦਿੱਤਾ ਤੇ ਦਾਲ ਨੂੰ ਮੈਂ ਸਿਮ 'ਤੇ ਕਰਤਾ ਕਿ ਬਾਹਰ ਨਾ ਆਵੇ। ਤੇ ਚਲੋ ਚੱਲਦੇ ਹਾਂ ਬਾਹਰ, ਦੇਖਦੇ ਹਾਂ। ਤੇ ਇੱਧਰ ਹੁਣ ਮੈਂ ਥੋੜ੍ਹੇ ਭਾਂਡੇ ਜਿਹੜੇ ਇਹਨਾਂ ਨੂੰ ਲਾਵਾਂਗੀ, ਗਾਜਰਾਂ ਜਿਹੜੀਆਂ ਇਹ ਇਹਨਾਂ ਨੂੰ ਮੈਂ ਕੱਟਾਂਗੀ, ਕੱਟ ਕੇ ਰੱਖ ਲਾਂਗੀ ਕਿ ਸ਼ਾਮ ਨੂੰ ਤੜਕਾ ਲਗਾ ਲਾਂਗੀ। ਤੇ ਬਰਤਨ ਵਗੈਰਾ ਇੱਧਰ ਮੈਂ ਸਾਰੇ ਲਾ ਦਿੱਤੇ ਨੇ ਸੁਕਾ ਕੇ, ਕਿਉਂਕਿ ਮੈਂ ਟੋਕਰੀ 'ਚ ਰੱਖਦੀ ਹਾਂ। ਤੇ ਇਹ ਵਾਲਾ ਕੋਰਨਰ ਮੈਂ ਹੁਣ ਸਾਫ਼ ਕਰਨਾ, ਬਾ ਨਾਲ ਨਾਲ ਤੜਕਾ ਲਾ ਕੇ ਫਿਰ ਉਸ ਤੋਂ ਬਾਅਦ ਕਰਾਂਗੇ। ਤੇ ਇੱਧਰ ਬੈੱਡ ਸ਼ੀਟ ਵਿਛਾਉਣੀ ਆ ਕਮਰੇ 'ਚ। ਵਰਿਆਮ ਉੱਠ ਗਿਆ ਤੇ ਉੱਠ ਜਾ ਬੇਟੇ ਫਟਾਫਟ। ਨਹੀਂ ਤੇ ਹੁਣ ਮੈਂ ਕਦੀ ਧੁੱਪ ਚੜ੍ਹ ਜਾਂਦੀ ਆ, ਕੋਈ ਪਤਾ ਹੀ ਨਹੀਂ ਲੱਗਦਾ। ਮੈਂ ਅੰਦਰ ਗਈ ਸੀ ਤੇ ਬੱਦਲ ਇੱਕਦਮ ਕਾਲੇ ਆਏ, ਹੁਣ ਇੱਕਦਮ ਧੁੱਪ ਚੜ੍ਹ ਗਈ। ਚੱਲ ਫਿਰ ਹੁਣ ਰਹਿਣ ਹੀ ਦਿੰਦੇ ਕੱਪੜੇ ਠਹਿਰ ਕੇ, ਕਿਉਂਕਿ ਤੌਲੀਏ 'ਚ ਥੋੜ੍ਹੇ ਜਿਹੇ ਨਾ ਧੁੱਪ ਜਿਹੀ ਲੱਗ ਜੇ ਬਾਰਿਸ਼ਾਂ ਦੇ, ਫਿਰ ਬਾਅਦ 'ਚ ਹੀ ਲਾਉਂਦੇ। ਮੈਂ ਅੰਦਰ ਸੀ ਤੇ ਐ ਹਨੇਰਾ ਜਿਹਾ ਲੱਗ ਰਿਹਾ ਸੀ ਮੈਨੂੰ। ਤੇ ਅੱਗੇ ਵੀ ਦੇਖਦੇ, ਵਾਹਿਗੁਰੂ ਜੀ। ਤੇ ਹੁਣ ਇਹ ਇਹ ਵਾਲਾ ਕਮਰਾ ਸਾਫ਼ ਕਰਾਂਗੀ। ਤੇ ਧੁੱਪ ਵਾਧੂ ਹੋਈ ਪਈ ਆ। ਧੁੱਪ ਵਾਧੂ ਹੋਈ ਪਈ ਆ। ਤੇ ਅੱਜ ਕੰਮ ਜਿਹੜਾ ਜਲਦੀ ਖਤਮ ਹੋ ਗਿਆ, ਵਧੀਆ ਹੋਇਆ। ਤੇ ਬਿੱਲੀ ਨੂੰ ਡਾਈਟ ਪਾਉਣੀ ਸੀ, ਆਈ ਨਹੀਂ ਅਜੇ ਤੱਕ। ਹੁਣ ਬਿੱਲੀ ਨੇ ਤਿੰਨ ਬਲੂੰਗੜੇ ਦਿੱਤੇ ਆ, ਤੇ ਉਹ ਸਾਰੇ ਇੱਕ ਪਹਿਲੀ ਬਿੱਲੀ ਆ ਤੇ ਤਿੰਨ ਬਲੂੰਗੜੇ ਉਹ, ਤੇ ਸਾਰੇ ਇਕੱਠੇ ਹੋ ਕੇ ਪੌੜੀਆਂ 'ਚ ਆ ਕੇ ਬੈਠ ਜਾਂਦੇ ਆ। ਤੇ ਵਰਿਆਮ ਡਾਈਟ ਪਾਉਂਦਾ, ਤੇ ਜਦੋਂ ਵਰਿਆਮ ਜਾਂਦਾ ਹੈ ਕਿਤੇ, ਇੰਨਾ ਉਹਦੇ ਨਾਲ ਖੇਲਦੀ ਆ, ਉਹਦੇ ਪਿੱਛੇ ਪਿੱਛੇ ਜਾਂਦੀ। ਮੇਰਾ ਨਾ ਫੋਨ ਹੋ ਗਿਆ ਖਰਾਬ, ਫੋਨ ਦਾ ਪਤਾ ਨਹੀਂ ਕੀ ਹੋਇਆ, ਕਿਸੇ ਦੀ ਕਾਲ ਆ ਰਹੀ ਸੀ ਤੇ ਕਿਸੇ ਦੀ ਲਾਈਵ 'ਚ ਲੱਗਾ ਸੀ ਤੇ ਇੱਕਦਮ ਹੀ ਬਲੈਕ ਹੋ ਗਿਆ। ਨਵਾਂ ਫੋਨ ਸੀਗਾ ਤੇ ਫਿਰ ਜਾ ਕੇ ਠੀਕ ਕਰਵਾ ਕੇ ਲਿਆਂਦਾ। ਤੇ ਕੱਲ੍ਹ ਮੇਰਾ ਵਲੌਗ ਤਾਂ ਨਹੀਂ ਪਾ ਪਾਇਆ। ਤੇ ਇੱਕ ਤੁਹਾਨੂੰ ਗੁੱਡ ਨਿਊਜ਼ ਸੁਣਾਉਣੀ ਆ, ਉਹ ਅੱਗੇ ਜਾ ਕੇ ਸੁਣਾਵਾਂਗੇ ਕਿ ਜੇ ਆ ਜਾਣਗੇ ਸੱਚੇ ਪਾਤਸ਼ਾਹ ਨੇ ਜੋ ਮਿਹਨਤ ਕੀਤੀ ਹੋਈ ਆ ਤੇ ਉਹਦਾ ਜੇ ਰਿਜ਼ਲਟ ਮਿਲ ਗਿਆ ਤੇ ਮੇਲ ਵਗੈਰਾ ਆ ਗਈ ਆ, ਤਾਂ ਤੁਹਾਨੂੰ ਸਮਝ ਗਏ ਹੋਣੇ ਸਾਰੇ ਭੈਣ ਭਰਾ। ਤੇ ਜੇ ਆ ਗਈ ਤਾਂ ਫਿਰ ਅਸੀਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਤੁਸੀਂ ਸਾਰੇ ਭੈਣ ਭਰਾਵਾਂ ਨੇ ਮੇਰੀ ਬਹੁਤ ਸਪੋਰਟ ਕੀਤੀ ਆ ਤੇ ਇੱਥੋਂ ਤੱਕ ਲਿਆਂਦਾ, ਤੇ ਅੱਗੇ ਵੀ ਤੁਸੀਂ ਹੀ ਲੈ ਕੇ ਜਾਣਾ ਹੈ। ਤੇ ਮੈਂ dailyvlog ਹੀ ਪਾਇਆ ਕਰਾਂਗੀ, ਕੋਸ਼ਿਸ਼ ਕਰਾਂਗੀ, ਕਿਉਂਕਿ ਮੈਂ ਜੋ ਘਰ ਦਾ ਕੰਮ ਕਰਦੀ ਹਾਂ, ਹਾਊਸ ਵਾਈਫ, ਉਹੀ ਕੰਮ ਦਿਖਾ ਰਹੀ ਹਾਂ। ਤੇ ਮੈਂ ਦੱਸਿਆ ਕਿਹਾ ਸੀ ਕਿ ਮੈਂ ਤੁਹਾਨੂੰ ਸਟਿਚਿੰਗ ਵਗੈਰਾ ਦਾ ਵੀ ਦੱਸਿਆ ਕਰਾਂਗੀ ਜੋ ਕਰਾਂਗੀ, ਤੇ ਮੇਰੇ ਕੋਲ ਥੋੜ੍ਹਾ ਹੋ ਨਹੀਂ ਰਹੇ, ਤੇ ਜੋ ਸਿਲਾਈ ਕਢਾਈ ਕਰੋਸ਼ੀਆ ਵਗੈਰਾ ਦਾ ਵੀ ਮੈਂ ਪਾਇਆ ਕਰਾਂਗੀ, ਉਹ ਵੀ ਮੈਂ ਕਿਹਾ ਸੀਗਾ, ਤੇ ਮੇਰੇ ਤੋਂ ਹਜੇ ਬਣੇ ਨਹੀਂ, ਕੁਛ ਪ੍ਰੋਬਲਮ ਘਰ ਹੋਣ ਕਰਕੇ, ਕਿਉਂਕਿ ਘਰ ਦਾ ਕੰਮ ਹੀ ਨਹੀਂ ਮੁੱਕਦਾ ਸਾਰਾ ਦਿਨ। ਹੁਣ ਕਹਿੰਦੇ ਨਾ ਜਦੋਂ ਜਦੋਂ ਏਜ ਵੀ ਅੱਗੇ ਅੱਗੇ ਹੁੰਦੀ ਹੈ ਤੇ ਬੱਚੇ ਵੱਡੇ ਹੁੰਦੇ ਨੇ ਤੇ ਫਰਕ ਤਾਂ ਪੈ ਹੀ ਜਾਂਦਾ, ਕਿਉਂਕਿ ਕੰਮ ਵੀ ਸਾਰਾ ਕੁਛ, ਤੇ ਨਾਲੇ ਉਹ ਐਨਰਜੀ ਵੀ ਨਹੀਂ ਜਿਹੜੀ ਪਹਿਲਾਂ ਐਨਰਜੀ ਆਉਂਦੀ ਹੈ ਨਾ ਸਵੇਰੇ ਜਦੋਂ ਅਸੀਂ ਜਵਾਨ ਹੁੰਦੇ ਹਾਂ ਤੇ ਐਨਰਜੀ ਹੁੰਦੀ ਆ, ਤੇ ਮਤਲਬ ਮੰਨ ਲਓ ਕਿ ਤੀਹ ਤੀਹ ਬੱਤੀ ਸਾਲ ਦੀ ਉਮਰ 'ਚ ਜਾਂ ਅਠਾਈ ਸਾਲ ਦੀ ਉਮਰ 'ਚ ਜੋ ਸਾਡੇ ਕੋਲ ਅਸੀਂ ਉਹ ਕੰਮ ਕਰਦੇ ਹਾਂ, ਹੈ ਨਾ, ਤੇ ਉਹ ਅੱਗੇ ਅੱਗੇ ਜਾ ਕੇ ਹੁਣ ਫੋਰਟੀ ਪਲੱਸ ਤੋਂ ਥੋੜ੍ਹਾ ਪ੍ਰੋਬਲਮਾਂ ਤਾਂ ਆਉਂਦੀਆਂ ਹੀ ਆ, ਉਹ ਨਹੀਂ ਪਾਉਂਦੀ। ਜਿੱਦਾਂ ਇੱਕ ਸਵੇਰੇ ਉੱਠਣਾ, ਬਾਹਰ ਮਸ਼ੀਨ ਲਾਤੀ ਆ, ਅੰਦਰ ਸਫਾਈਆਂ ਕਰ ਲਈਆਂ, ਭੱਜ ਭੱਜ ਕੇ ਕੰਮ ਕਰਨੇ, ਥਕਾਵਟ ਬਿਲਕੁਲ ਨਹੀਂ ਸੀ ਹੁੰਦੀ ਕਿ ਥਕਾਵਟ ਦਾ ਮੈਂ ਤਾਂ ਨਹੀਂ ਕਿ ਅਸੀਂ ਮੈਨੂੰ ਪਤਾ ਹੀ ਨਹੀਂ ਹੁੰਦਾ ਸੀ ਕਿ ਥਕਾਵਟ ਕੀ ਚੀਜ਼ ਹੈ। ਲੋਕੀ ਦੁਪਹਿਰ ਨੂੰ ਰੈਸਟ ਕਰਦੇ ਸੀ, ਮੈਂ ਕਦੀ ਰੈਸਟ ਨਹੀਂ ਸੀ ਕੀਤੀ। ਘਰ ਦਾ ਕੰਮ ਕਰਨਾ, ਆਪ ਕਰਨਾ ਖੁਦ, ਫਿਰ ਕੁਛ ਨਾ ਕੁਛ ਸਿਲਾਈ ਦਾ ਕੰਮ ਕਰਦੇ ਰਹਿਣਾ, ਫਿਰ ਕੁਛ ਕਰੋਸ਼ੀਆ ਲਗਾ ਲਿਆ, ਕੁਛ ਵੀ ਲਗਾ ਲਿਆ, ਇੱਦਾਂ ਕੰਮ ਕਰਨੇ। ਤੇ ਹੁਣ ਉਹ ਅੱਗੇ ਨਾਲੋਂ ਥੋੜ੍ਹਾ ਜਿਹਾ ਨਾ ਫਰਕ ਪੈ ਗਿਆ ਕਿ ਜਿੱਦਾਂ ਉਹ ਹਿੰਮਤ ਜਿਹੀ ਨਹੀਂ, ਜਿੱਦਾਂ ਹੁਣ ਕੱਪੜੇ ਧੋ ਰਹੀ ਹਾਂ ਮੈਂ, ਤੇ ਜੇ ਮੈਂ ਫਟਾਫਟ ਆ ਕੇ ਦਰਵਾਜ਼ੇ ਸਾਫ਼ ਕਰ ਰਹੀ ਹਾਂ, ਥੱਕ ਥੱਕ ਹੋ ਜਾਂਦਾ, ਜਿਵੇਂ ਬੈਕ ਪੇਨ ਹੋਣ ਲੱਗੀ, ਕੁਛ ਸਜੇਰੀਅਨ ਆਪਰੇਟ ਹੋਏ ਨੇ, ਉਹਦੇ ਕਰਕੇ ਵੀ ਫਰਕ ਪੈਂਦਾ। ਤੇ ਨਾਲ ਨਾਲ ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਚਲੋ ਤੇ ਹੁਣ ਕਰਦੇ ਹਾਂ। ਇੱਧਰ ਥੋੜ੍ਹਾ ਸਮਾਨ ਸੀਗਾ ਤੇ ਉਹ ਮੈਂ ਰੱਖਦੀ ਹਾਂ ਵਿੱਚ, ਇੱਧਰ ਤਾਂ ਭਰੇ ਰਹਿੰਦੇ ਸਮਾਨ ਜਿਹੜਾ ਬਾਹਰ ਕੱਢ ਕੇ ਰੱਖ ਲੈਂਦੇ ਨੇ। ਤੇ ਨਮਕੀਨ ਇਹਨੂੰ ਡੱਬੇ 'ਚ ਪਾ ਦਿੰਦੇ ਹਾਂ, ਉਹਦੇ 'ਚ ਖਤਮ ਹੋ ਗਿਆ। ਹੁਣ ਮੈਂ ਵੀ ਸੋਚ ਰਹੀ ਨਾ ਡੱਬੇ, ਮੇਰੇ ਕੋਲ ਬਾਲਟੀਆਂ ਵੀ ਹੈਗੀਆਂ ਕੁਛ, ਤੇ ਜਿਹੜੇ ਡੱਬੇ ਜਿਹੜੇ ਸਮਾਨ ਵਾਲੇ ਉਹਨਾਂ 'ਚ ਪਾ ਕੇ ਰੱਖ ਲਾਂ, ਕਿਉਂਕਿ ਫਿਰ ਨਾ ਬਹੁਤ ਸਾਫ਼ ਕਰਨੇ ਪੈਂਦੇ ਧੂਏ ਦੇ ਨਾਲ। ਤੇ ਹੁਣ ਉਹ ਗੱਲ ਨਹੀਂ ਹੈ ਕਿ ਰੋਜ਼ ਦੇ ਰੋਜ਼ ਸਾਫ਼ ਕਰਾਂ। ਤੇ ਚਲੋ ਸਾਫ਼ ਕੀਤੇ ਹੋਣਗੇ ਉਹਨਾਂ ਬਾਲਟੀਆਂ ਬੂਲਟੀਆਂ 'ਚ ਰੱਖ ਦੇਣੇ ਮੈਂ ਚੱਕ ਕੇ, ਤੇ ਜ਼ਰੂਰਤ ਵਾ ਜ਼ਰੂਰਤ ਜਿੰਨੀ ਕੁ ਜ਼ਰੂਰਤ ਓਨਾ ਕੁ। ਜਿੱਦਾਂ ਮੈਂ ਹੁਣ ਘਰ 'ਚ ਆਪਣੇ ਭਾਂਡੇ ਵਗੈਰਾ ਵੀ ਓਨੇ ਕੁ ਲਾਏ ਹੋਏ ਨੇ, ਕੱਚ ਦੇ ਭਾਂਡੇ ਮੈਂ ਜਿੱਦਾਂ ਡਿਨਰ ਸੈੱਟ ਵਗੈਰਾ, ਉਹ ਮੈਂ ਕੋਈ ਆਵੇ ਤਾਂ ਫਿਰ ਕੱਢ ਲਈਦਾ, ਕਿਉਂਕਿ ਅਸੀਂ ਕੰਮਾਂ ਵਾਲੀਆਂ ਦੇ ਹੱਥਾਂ ਜਦੋਂ ਦੇ ਬਹੁਤ ਟੁੱਟਦੇ ਨੇ, ਤੇ ਫਿਰ ਇਸ ਕਰਕੇ ਥੋੜ੍ਹੇ ਜਿਹੇ ਬਰਤਨ ਲਾਏ ਨੇ। ਜਿਵੇਂ ਮੈਂ ਆਹ ਛੇ ਸੱਤ ਪਲੇਟਾਂ ਜਦੋਂ ਕੋਈ ਆਵੇ ਫਿਰ ਕੱਢ ਲਈਦੀਆਂ, ਥੋੜ੍ਹੇ ਜਿਹੇ ਨੇ ਇੰਨੇ ਕੁ ਬਰਤਨ ਲਗਾਏ ਹੋਏ ਨੇ, ਬਾਕੀ ਅੰਦਰ ਰੱਖੇ ਹੋਏ ਆ ਸਟੋਰ ਰੂਮ 'ਚ, ਅਲਮੀਰਾ 'ਚ ਰੱਖੇ ਹੋਏ ਨੇ, ਤੇ ਉਹ ਵੀ ਸਾਫ਼ ਕਰਨੇ ਪੈਂਦੇ ਆ, ਪੂੰਝਣੇ ਤਾਂ ਪੈਂਦੇ ਆ। ਤੇ ਇਹ ਨਮਕੀਨ ਇਹ ਬਹੁਤ ਵਧੀਆ ਨਮਕੀਨ ਜਿਹੜੇ ਮੈਂ ਡੱਬੇ ਲਏ ਸੀਗੇ, ਇਹਨੂੰ ਚਾਰ ਸਾਲ ਹੋ ਗਏ ਨੇ, ਤੇ ਇੰਨੇ ਸੋਹਣੇ ਹੈ ਡੱਬੇ ਨੇ, ਹੈ ਤੇ ਐਲੂਮੀਨੀਅਮ ਦੇ ਨੇ, ਬਹੁਤ ਵਧੀਆ। ਤੇ ਉਦੋਂ ਮੈਨੂੰ ਬੜੇ ਅੱਛੇ ਲੱਗੇ ਤੇ ਬੇਟੀ ਨੇ ਆਰਡਰ ਕੀਤੇ ਸੀ, ਉਹਨੂੰ ਬਹੁਤ ਪਸੰਦ ਸੀ ਇਹ। ਤੇ ਇਹਦੇ 'ਚ ਨਮਕੀਨ ਵਗੈਰਾ, ਇਹਦੀ ਲਿਡ ਬਹੁ ਇੰਨੀ ਵਧੀਆ ਨਾ, ਬਹੁਤ ਵਧੀਆ ਇਹਦੀ ਲਿਡ। ਇਹ ਜਿਹੜੀ ਪਲਾਸਟਿਕ ਲੱਗਾ ਹੋਇਆ ਨਾ, ਇਹਦੇ ਨਾਲ ਬਿਲਕੁਲ ਨਮਕੀਨ ਬਿਸਕਟ ਜਿਹੜੇ ਖਰਾਬ ਨਹੀਂ ਹੁੰਦੇ। ਤੇ ਇੱਕ ਸ਼ੂਗਰ ਵਾਸਤੇ ਸੀ, ਇੱਕ ਚਾਹ ਪੱਤੀ ਦਾ ਸੀਗਾ, ਉਹ ਹਾਂ ਚਾਹ ਪੱਤੀ ਵਾਸਤੇ ਸੀ, ਇੱਕ ਕੁਕੀਜ਼ ਦਾ ਤੇ ਇੱਕ ਨਮਕੀਨ ਦਾ ਸੀਗਾ। ਤੇ ਉਹਦੇ ਵਿੱਚ ਬਿਸਕਟ ਪਾ ਕੇ ਰੱਖ ਲਈਦੇ ਆਟੇ ਵਾਲੇ, ਤੇ ਇਹਦੇ 'ਚ ਨਮਕੀਨ ਵਗੈਰਾ ਪਾ ਕੇ ਰੱਖ ਲਈਦਾ, ਤੇ ਜਿੰਨੀ ਕੁ ਚੀਜ਼ ਚਾਹੀਦੀ ਹੁੰਦੀ। ਤੇ ਵੈਸੇ ਹੁਣ ਮੈਨੂੰ ਲੱਗਦਾ ਇਹਦੇ 'ਚ ਚਨੇ ਪਾਏ ਹੋਏ, ਮੈਂ ਵਰਿਆਮ ਨੇ ਚਨੇ ਪਾਏ ਹੋਏ ਬਲੈਕ, ਤੇ ਉਹ ਖਾਂਦਾ ਚਨੇ, ਤੇ ਉਹਨੇ ਇਹਦੇ 'ਚ ਹੀ ਪਾ ਦਿੱਤੇ। ਤੇ ਹੁਣ ਇਹਨਾਂ ਨੂੰ ਮੈਂ ਸਾਫ਼ ਕਰਦੀ, ਕੋਰਨਰ ਮੇਰਾ ਰਹਿ ਗਿਆ ਸੀ ਸਾਫ਼ ਕਰਨ ਵਾਲਾ, ਤੇ ਇਹਨੂੰ ਸਾਫ਼ ਕਰਦੀ ਨਾਲ ਨਾਲ, ਕਿਉਂਕਿ ਸਵੇਰੇ ਮੇਰੇ ਕੋਲ ਨਾ ਵਲੌਗ ਨਹੀਂ ਸ਼ੂਟ, ਇਸ ਕਰਕੇ ਜਲਦੀ ਜਲਦੀ ਕੰਮ ਕਰਨਾ ਹੁੰਦਾ। ਤੇ ਕੱਪੜੇ ਧੋ ਰਹੀ ਸੀ ਸਾਰਾ, ਹੈ ਨਾ, ਤੇ ਕੰਮ ਵਾਲੀ ਆ ਗਈ ਤੇ ਫਟਾਫਟ ਮੈਨੂੰ ਇਹੀ ਕਿ ਕੰਮ ਕਰਾ ਲਾਂ, ਕਿ ਜੇ ਮੈਂ ਵੀਡੀਓ ਬਣਾਉਣ ਲੱਗ ਜਾਂਦੀ ਫਿਰ ਉਹ ਕੰਮ ਅੱਧ ਪਚੱਧਾ ਕੰਮ ਕਰਕੇ ਚੱਲ ਜਾਂਦੀ ਹਾਂ। ਤਾਂ ਕਰਕੇ ਅੱਜ ਫਿਰ ਮੈਂ ਸਾਰਾ ਦਰਵਾਜ਼ੇ ਵਗੈਰਾ ਸਾਫ਼ ਕਰਨੇ ਸੀ, ਸਾਰੇ ਕਰਨੇ ਸੀਗੇ ਫਸਟ ਫਲੋਰ ਦੇ, ਤੇ ਥੱਲੇ ਸੋਫਿਆਂ ਦੇ ਕਵਰ ਵਗੈਰਾ, ਗੱਦੀਆਂ ਵਗੈਰਾ ਸਾਰੇ ਧੋਤੇ, ਉਹਨਾਂ ਨੂੰ ਚੜਾਇਆ। ਚੜਾ ਕੇ ਤੋੜ ਕੇ ਮੈਨੂੰ ਇਹੀ ਫਟਾਫਟ ਕੰਮ ਖਤਮ ਹੋ ਜੇ ਤੇ ਮੈਂ ਆਪਣੇ ਮਾਮਾ ਜੀ ਦਾ ਪਤਾ ਲੈਣ ਜਾਣਾ, ਹਜੇ ਜਾਇਆ ਨਹੀਂ ਜਾ ਰਿਹਾ, ਕਿਉਂਕਿ ਜਦੋਂ ਮੈਂ ਜਾਂਦੀ ਹਾਂ ਹਸਪੀਟਲ ਚਲ ਜਾਂਦੇ। ਤੇ ਦੇਖਦੀ ਹਾਂ ਅੱਜ ਜੇ ਹੁਣ ਵਰਿਆਮ ਦੀਆਂ ਛੁੱਟੀਆਂ ਹੋ ਗਈਆਂ, ਸਕੂਲ ਬੰਦ ਹੋ ਗਏ ਨੇ ਸਾਡੇ ਇੱਥੇ, ਨਹੀਂ ਤੇ ਇਹਦਾ ਸਕੂਲ ਕਦੀ ਨਹੀਂ, ਇੰਨੀਆਂ ਛੁੱਟੀਆਂ ਵੀ ਹੁੰਦੀਆਂ ਨਹੀਂ, ਬਹੁਤ ਘੱਟ ਦਾ ਸਕੂਲ ਜਿਹੜਾ ਬੰਦ ਹੁੰਦਾ। ਤੇ ਆਹ ਹੁਣ ਹੜ੍ਹਾਂ ਦੇ ਕਰਕੇ ਤੇ ਗੌਰਮੈਂਟ ਨੇ ਬੰਦ ਕੀਤੇ ਤੇ ਤਾਂ ਕਰਕੇ ਹੋਏ ਨੇ। ਤੇ ਸਾਰੇ ਸਕੂਲ ਪਿੰਡਾਂ ਦੇ ਨਾ ਪਾਣੀ ਬਹੁਤ ਆ ਗਿਆ ਸਾਡੇ ਪਿੰਡਾਂ ਵੱਲ ਵੀ, ਉੱਧਰ ਡੇਰਾ ਬਾਬਾ ਨਾਨਕ ਸਾਈਡ 'ਤੇ ਨਾ, ਬਟਾਲਾ ਸਾਈਡ 'ਤੇ ਵੀ, ਉੱਥੇ ਵੀ ਅਸੀਂ ਜੇ ਛੋਟੇ ਛੋਟੇ ਹੁੰਦੇ ਸੀ, ਮੈਨੂੰ ਲੱਗਦਾ ਅਠਾਸੀ 'ਚ ਵੀ ਹੜ੍ਹ ਆਇਆ ਸੀਗਾ, ਤੇ ਚੁਰਾਨਵੇਂ 'ਚ ਸ਼ਾਇਦ, ਤਰਾਨਵੇਂ ਚੁਰਾਨਵੇਂ 'ਚ ਆਇਆ ਸੀਗਾ ਹੜ੍ਹ, ਚੁਰਾਨਵੇਂ ਪਚਾਨਵੇਂ 'ਚ ਸ਼ਾਇਦ, ਉਦੋਂ ਵੀ ਹੜ੍ਹ ਆਇਆ, ਪਰ ਸਾਡੇ ਪਿੰਡ ਪਾਣੀ ਨਹੀਂ ਸੀ ਆਇਆ। ਬਾਕੀ ਸਾਰੇ ਪਿੰਡ ਜਿਹੜੇ ਸੀ ਬਹੁਤ ਪਾਣੀ ਸੀ। ਸਾਡੇ ਪਿੰਡ 'ਚੋਂ ਮੈਨੂੰ ਯਾਦ ਹੈ ਹਜੇ ਵੀ ਕਿ ਲੰਗਰ ਪੱਕ ਪੱਕ ਜਾਂਦਾ ਸੀ ਸਾਡੇ ਗੁਰਦੁਆਰੇ, ਸਾਰੇ ਜਾਣੇ ਟਾਇਰਾਂ ਜਿਹੜੇ ਟਾਇਰ ਹੁੰਦੇ ਆ ਟਿਊਬਾਂ ਦੇ ਉੱਤੇ ਵਿਚਾਰਿਆਂ ਨੇ ਲਿਜਾਣਾ, ਰੱਤਾ, ਅਬਦਾਲ, ਘੁੰਮਣ ਪਿੰਡ ਇੱਧਰ ਪੈਂਦੇ ਨੇ, ਤੇ ਉੱਧਰ ਜਾਂਦੇ ਸੀਗੇ ਲੈ ਕੇ। ਤੇ ਸਾਡੇ ਨਹਿਰਾਂ ਨੇ ਤਿੰਨ ਲੱਗਦੀਆਂ ਨੇ ਸਾਡੇ ਪਿੰਡ ਤੋਂ ਅੱਗੇ ਨਹਿਰਾਂ ਲੱਗਦੀਆਂ ਨੇ, ਇਸ ਕਰਕੇ। ਪਰ ਸਾਡਾ ਪਿੰਡ ਉੱਚਾ ਹੋਣ ਕਰਕੇ ਸਾਡੇ ਪਿੰਡ ਨਹੀਂ ਆਉਂਦੇ। ਨਾਲੇ ਬਾਬਾ ਸਿੱਧ ਸੋ ਦਾ ਹੈਗਾ ਤੇ ਬਾਬਾ ਸ਼੍ਰੀ ਚੰਦ ਜੀ ਦੀ ਉੱਥੇ ਉਹਨਾਂ ਨੇ ਹੈਗੀ ਜਗ੍ਹਾ, ਉੱਥੇ ਸ਼੍ਰੀ ਚੰਦ ਬਾਬਾ ਜੀ ਆਏ ਸੀਗੇ, ਤੇ ਇਸ ਕਰਕੇ ਉੱਥੇ ਮਤਲਬ ਸਾਡੇ ਪਿੰਡ 'ਚ ਪਾਣੀ ਨਹੀਂ ਆਉਂਦਾ।
ਹਾਂਜੀ ਫਰੈਂਡਸ, ਤੇ ਇੱਥੇ ਮੈਂ ਕਮਰੇ 'ਚ ਆ ਗਈ ਸੀਗੀ, ਬੈਠ ਗਈ ਤੇ ਹੁਣ ਸਾਹ ਲਿਆ ਥੋੜ੍ਹਾ ਜਿਹਾ, ਤੇ ਫਿਰ ਮੈਂ ਲਸਣ ਪਿਆਜ਼ ਛਿੱਲਣ ਲੱਗ ਗਈ ਸੀ। ਦਾਲ ਮੈਂ ਧਰ ਆਈ ਸੀਗੀ ਤੇ ਨਾਲ ਹੀ ਮੈਂ ਰਾਈਸ ਬਣਾਉਣ ਲਏ ਇੱਕ ਬਣੇ ਰੱਖੇ। ਤੇ ਫਿਰ ਮੈਂ ਕਿਹਾ ਚਲੋ ਲਸਣ ਦੇਖਿਆ ਡੱਬੀ ਵਿੱਚ ਤੇ ਫਰਿੱਜ 'ਚ ਲਸਣ ਖਤਮ ਹੋਇਆ ਸੀਗਾ, ਤੇ ਕਿਉਂਕਿ ਮੈਂ ਲਸਣ ਜਿਹੜਾ ਇਕੱਠਾ ਹੀ ਛਿੱਲ ਕੇ ਰੱਖ ਲੈਂਦੀ ਹੁੰਦੀ ਹਾਂ, ਦਸ ਪੰਦਰਾਂ ਦਿਨਾਂ ਦਾ ਇਕੱਠਾ ਹੀ, ਤੇ ਉਹ ਹੁਣ ਖਤਮ ਹੋ ਗਿਆ। ਤੇ ਹੁਣ ਮੈਂ ਇਹ ਲਸਣ ਦੇਖਿਆ ਤਾਂ ਥੋੜ੍ਹਾ ਲਸਣ ਦੀਆਂ ਤਿੰਨ ਗੱਠੀਆਂ ਹੀ ਨਿਕਲੀਆਂ ਮੈਨੂੰ, ਛੋਟਾ ਛੋਟਾ ਲਸਣ ਸੀਗਾ। ਤੇ ਇਹ ਫਿਰ ਮੈਂ ਬਹਿ ਕੇ ਲਸਣ ਛਿੱਲਣ ਲੱਗ ਗਈ। ਤੇ ਅੱਜ ਜਿਹੜਾ ਵਲੋਗ ਜਿਹੜਾ ਇਹ ਅੱਜ ਅਪਲੋਡ ਕਰਨਾ ਮੈਂ, ਜਿਹੜਾ ਇਹ ਅੱਜ ਦਾ ਬੁੱਧਵਾਰ ਦਾ ਹੀ ਵਲੋਗ ਹੈ ਤੇ ਅੱਜ ਹੀ ਮੈਂ ਅਪਲੋਡ ਕਰੂੰਗੀ, ਕਿ ਦੋ ਦਿਨ ਹੋ ਗਏ ਮੇਰੇ ਕੋਲ ਨਾ ਵਲੋਗ ਬਿਲਕੁਲ ਨਹੀਂ ਸ਼ੂਟ ਹੋਇਆ, ਕਿਉਂਕਿ ਮੇਰਾ ਫੋਨ ਥੋੜ੍ਹਾ ਖਰਾਬ ਹੋ ਗਿਆ ਸੀਗਾ, ਤਾਂ ਕਰਕੇ। ਤੇ ਉਹ ਮੈਨੂੰ ਠੀਕ ਕਰਨੇ ਦਿੱਤਾ ਤੇ ਇੱਕ ਦਿਨ ਪੂਰਾ ਲੱਗ ਗਿਆ ਤੇ ਪ੍ਰੋਬਲਮ ਬੜੀ ਆ ਗਈ ਸੀ ਮੇਰੇ ਫੋਨ 'ਚ। ਫੋਨ ਮੇਰਾ ਨਵਾਂ ਸੀ ਤੇ ਬਸ ਮੈਂ ਪਤਾ ਨਹੀਂ ਅਚਾਨਕ ਹੀ ਲਾਈਵ 'ਚ ਰਾਤ ਕਿਸੇ ਦੀ ਲਾਇਆ ਸੀਗਾ ਤਾਂ ਸਵੇਰੇ ਉਹ ਕਿਸੇ ਹੋਰ ਦੀ ਤੇ ਲਗਾ ਤਾ, ਤੇ ਪਤਾ ਨਹੀਂ ਗਰਮ ਹੋ ਗਿਆ ਕਿ ਇੱਦਾਂ ਹੀਟ ਮਾਰ ਗਿਆ, ਜਾਂ ਅੱਜ ਕੱਲ੍ਹ ਜਿਹੜਾ ਰਸੋਈ 'ਚ ਕੰਮ ਕਰਦੇ ਹਾਂ ਤੇ ਭਾਫ ਜੰਮ ਜਾਂਦੀ ਹੈ ਨਾ, ਤਾਂ ਕਰਕੇ ਵੀ ਇਹਦਾ ਆਈ ਸੀ ਜਿਹੜਾ ਸੜ ਗਿਆ ਸੀਗਾ। ਤਾਂ ਫਿਰ ਉਹਦੀ ਪੂਰੀ ਹੀ ਚਿੱਪ ਜਿਹੜੀ ਚੇਂਜ ਕਰਨੀ ਪਈ ਸਾਨੂੰ, ਤੇ ਫਿਰ ਉਹ ਕਰਵਾਈ। ਤੇ ਮੈਂ ਕਿਹਾ ਚਲੋ ਫੋਨ ਤੋਂ ਕਹਿੰਦਾ ਸੀ ਨਵਾਂ ਸੀ, ਪਰ ਤੁਸੀਂ ਕਿਚਨ 'ਚ ਕੰਮ ਕਰਦੇ ਹੋ, ਉਹਦੇ ਭਾਫ ਦੇ ਨਾਲ ਹੋ ਗਿਆ ਤੁਹਾਡਾ ਇਹ ਖਰਾਬ। ਤੇ ਇਹ ਵੀ ਨਿੱਕੇ ਨਿੱਕੇ ਖਰਚੇ ਨਾਲ ਦੇ ਨਾਲ ਚੱਲਦੇ ਰਹਿੰਦੇ। ਤੇ ਇੱਥੇ ਮੈਂ ਲਸਣ ਛਿੱਲ ਲਿਆ ਸੀ। ਲਸਣ ਛਿੱਲਣ ਤੋਂ ਬਾਅਦ ਫਿਰ ਮੈਂ ਇਸ ਕਿਚਨ 'ਚ ਆ ਗਈ। ਕਿਚਨ 'ਚ ਆ ਕੇ ਦੇਖਿਆ ਕਿ ਬੋਟਲ 'ਚ ਤੇਲ ਨਹੀਂ ਸੀਗਾ ਪਿਆ, ਤੇ ਫਿਰ ਮੈਂ ਬੋਟਲ 'ਚ ਤੇਲ ਪਾਇਆ ਕਿ ਵੀ ਘੋਲ ਜਿਹੀ ਰਹਿੰਦੀ ਆ ਤੇ ਕੰਮ ਕਰਦੇ ਰਹੋ ਸਾਰੇ, ਕਿਉਂਕਿ ਇਕੱਲੇ ਜਾਣਾ ਬੰਦਾ ਕੰਮ ਕਰਦਾ ਨਾ ਥੋੜ੍ਹਾ ਜਿਹਾ ਹੋ ਜਾਂਦਾ, ਤੇ ਜਦੋਂ ਸਿਹਤ ਵੀ ਥੋੜ੍ਹੀ ਜਿਹੀ ਠੀਕ ਨਾ ਹੋਵੇ ਤਾਂ ਵੀ ਥੋੜ੍ਹਾ ਜਿਹਾ ਘੋਲ ਜਿਹਾ ਵੱਜ ਜਾਂਦੀ ਹੈ। ਤੇ ਇੱਥੇ ਮੈਂ ਦਾਲ ਮੂੰਗੀ ਦੀ ਛਿਲਕੇ ਵਾਲੀ ਦਾਲ ਜਿਹੜੀ ਉਹ ਧਰੀ ਸੀਗੀ ਤੇ ਰਾਈਸ ਮੇਰੇ ਬਣ ਗਏ ਸੀ। ਤੇ ਫਿਰ ਇੱਕ ਬੰਨੇ ਮੈਂ ਤੇਲ ਸਰ੍ਹੋਂ ਦਾ ਪਾਇਆ ਤੇ ਨਾਲ ਮੈਂ ਥੋੜ੍ਹੀ ਚੀਨੀ ਵਿੱਚ ਹਿੰਗ ਪਾ ਤੀ ਤੇ ਜੀਰਾ ਪਾ ਤਾ, ਕਿਉਂਕਿ ਤੇਲ ਨੂੰ ਚੰਗੀ ਤਰ੍ਹਾਂ ਕਾੜਿਆ ਸੀ। ਫਿਰ ਮੈਂ ਗੈਸ ਬੰਦ ਕਰ ਦਿੱਤਾ। ਹਜੇ ਪਿਆਜ਼ ਮੈਂ ਨਾਲ ਕੱਟਣੇ ਸੀਗੇ, ਫਟਾਫਟ ਦੋ ਪਿਆਜ਼ ਕੱਟੇ, ਲਸਣ ਕੱਟਿਆ। ਤੇ ਵੈਸੇ ਤਾਂ ਗਾਜਰਾਂ ਮਟਰ ਦੀ ਸਬਜ਼ੀ ਪਹਿਲਾਂ ਸਵੇਰ ਦਾ ਇਹੀ ਸੀਗਾ ਕਿ ਉਹ ਬਣਾਉਣੀ ਆ, ਤੇ ਫਿਰ ਵਰਿੰਦਰ
ਤੂੰ ਹੁਣ ਦਾਲ ਚੌਲ ਬਣਾ ਲਾ। ਤੇ ਪਤਾ ਨਹੀਂ ਵਰਿੰਦਰ ਨੂੰ ਕਿਉਂ ਇੰਨਾ ਪਸੰਦ ਆ, ਦੁਪਹਿਰ ਨੂੰ ਜ਼ਰੂਰ ਇੱਕ ਟਾਈਮ ਨਾ ਸਾਡੇ ਘਰ 'ਚ ਰਾਈਸ ਬਣਦੇ ਨੇ। ਤੇ ਫਿਰ ਮੈਂ ਨਾਲ ਚੌਲ ਬਣਾ ਲਏ ਤੇ ਚੌਲ ਬਣ ਤੇ ਛੇਤੀ
ਜਾਂਦੇ ਨੇ, ਪਰ ਇਹ ਵਾ ਕਿ ਜ਼ਿਆਦਾ ਖਾਣੇ
ਦੇ, ਪਰ ਸਾਡੇ ਬਹੁਤ ਬਣਦੇ ਆ, ਇੱਕ ਟਾਈਮ 'ਤੇ ਜ਼ਰੂਰ ਬਣਦੇ ਆ। ਪਰ ਰੋਟੀ ਵੀ ਨਾਲ ਲੈਣੀ ਇੱਕ ਅੱਧਾ ਫੁਲਕਾ, ਪਰ ਪਰ
ਰਾਈਸ ਵੀ ਜ਼ਰੂਰ ਖਾਣੇ। ਤੇ ਇੱਥੇ ਮੈਂ ਤੜਕਾ ਲਾ
ਸੀ ਤੜਕਾ ਲਾ ਕੇ ਫਿਰ ਜਿਹੜਾ ਮੈਂ ਦੁੱਧ ਜਿਹੜਾ ਸੀ ਗਰਮ ਧਰਿਆ ਸੀ, ਫਿਰ ਮੈਂ ਅੰਦਰ ਰੱਖ ਆਈ। ਮੈਂ ਕਿਹਾ ਠੰਡਾ ਹੋ ਜਾਏਗਾ, ਕਿਉਂਕਿ ਕਿਚਨ ਦਾ ਪੱਖਾ ਤਾਂ ਹੁਣ ਮੈਂ ਚਲਾਉਣਾ ਨਹੀਂ ਸੀਗਾ ਤੇ ਫਰਿੱਜ 'ਚ ਰੱਖਣਾ। ਫਿਰ ਇਹ ਹੁੰਦਾ ਕਿ ਜੇ ਅੱਜ ਦਾ ਦੁੱਧ ਜਿਹੜਾ ਇਹ ਠੰਡਾ ਹੋ ਜਾਏ ਤਾਂ ਫਰਿੱਜ 'ਚ ਰੱਖ ਦਿਓ, ਮਲਾਈ ਬਹੁਤ ਸੋਹਣੀ ਆ ਜਾਂਦੀ ਹੈ। ਤੇ ਇੱਕ ਦਿਨ ਦਾ ਜਿਹੜਾ ਮੈਂ ਰੱਖ ਲੈਂਦੀ, ਜਿਹੜਾ ਪਿੱਛੇ ਵਾਲਾ ਕੱਲ੍ਹ ਵਾਲਾ ਹੋਣਾ ਉਹ ਮੈਂ ਅੱਜ ਤਾਂ ਮੈਂ ਵਰਤਦੀ ਦੁੱਧ, ਤੇ ਇੱਕ ਮਲਾਈ ਵੀ ਇਕੱਠੀ ਹੋ ਜਾਂਦੀ, ਘਰ ਦਾ ਘਿਓ ਵੀ ਬਣ ਜਾਂਦਾ।
ਵਰਤ।
ਤੇ ਇੱਥੇ ਟਮਾ ਮੈਂ ਪਹਿਲਾਂ ਤੇਲ ਸਾੜਿਆ ਸੀ, ਵਿੱਚ ਹਿੰਗ ਪਾਈ, ਜੀਰਾ ਪਾਇਆ, ਲਸਣ ਪਿਆਜ਼ ਪਾ ਦਿੱਤਾ ਸੀਗਾ ਤੇ ਜਿਹੜਾ ਮਸਾਲਾ ਕਾਲੀ ਮਿਰਚ ਮਸਾਲਾ ਜਿਹੜਾ ਸੀਗਾ ਉਹ ਮੈਂ ਨਾਲ ਹੀ ਹੁਣ ਪਾ ਦਿੱਤਾ ਸੀਗਾ ਦਾਲ ਦੇ ਵਿੱਚ। ਤੇ ਹਰੀ ਮਿਰਚ ਔਰ ਟਮਾਟਰ ਤੇ ਥੋੜ੍ਹਾ ਅਦਰਕ ਜਿਹੜਾ ਕੱਟ ਲਿਆ ਸੀ ਮੈਂ, ਤੇ ਉਹ ਮੈਂ ਪਾ ਦਾਂਗੀ, ਤੇ ਉੱਤੋਂ ਦੀ ਹਰਾ ਧਨੀਆ। ਤੇ ਅੱਜ ਕੱਲ੍ਹ ਹਰਾ ਧਨੀਆ ਇੰਨਾ ਮਹਿੰਗਾ ਹੋਇਆ ਪਿਆ ਨਾ, ਬਹੁਤ ਜ਼ਿਆਦਾ। ਕੱਲ੍ਹ ਮੈਂ ਤੀਹ ਰੁਪਏ ਦਾ ਹਰਾ ਧਨੀਆ ਲਿਆ, ਬਹੁਤ ਥੋੜ੍ਹਾ ਜਿੰਨਾ ਧਨੀਆ ਉਹਨੇ ਦਿੱਤਾ। ਤੇ ਜਿੱਦਾਂ ਇਹ ਦਾਲ 'ਚ ਪਾਇਆ ਤੇ ਇੱਕ ਮੈਂ ਸਬਜ਼ੀ ਵਾਸਤੇ ਥੋੜ੍ਹਾ ਰੱਖਿਆ ਹੋਣਾ। ਤੇ ਤੇ ਧਨੀਆ ਵੀ ਕਾਫੀ ਮਹਿੰਗਾ ਹੋਇਆ ਪਿਆ ਤੇ ਟਮਾਟਰ ਵੀ ਬਹੁਤ ਮਹਿੰਗੇ ਹੋਏ ਪਏ ਨੇ।
ਟਮਾਟਰ ਵੀ ਸਾਡੇ ਸੌ ਰੁਪਈਏ ਹੀ ਕੱਲ੍ਹ ਮੈਂ ਲਏ ਸੀਗੇ ਅਤੇ ਕਦੀ ਘੱਟਦੇ ਵੱਧਦੇ ਰਹਿੰਦੇ, ਕਦੀ ਵੀਹ ਰੁਪਏ ਕਿੱਲੋ ਵੀ ਆ ਜਾਂਦੇ ਤੱਕ ਵੀ ਆ ਜਾਂਦੇ ਨੇ। ਅਤੇ ਇੱਥੇ ਮੈਂ ਮਾਲੀ ਨੂੰ ਨਾ ਸਵੇਰੇ ਪਰੌਂਠੇ ਦਿੱਤੇ ਸੀਗੇ ਅਤੇ ਅਚਾਰ ਮੈਂ ਆਂਦਾ ਇਹਦੇ 'ਚ ਪਾ ਦਿਓ ਅਤੇ ਮੈਂ ਪਾ ਦਿੱਤਾ ਦੋਵਾਂ ਤਿੰਨਾਂ ਲਿਫਾਫਿਆਂ 'ਚ ਅਤੇ ਉਹ ਕਹਿੰਦਾ ਫਿਰ ਲੈ ਕੇ ਵੀ ਨਹੀਂ ਗਿਆ, ਇੱਕੋ ਲੈ ਕੇ ਗਿਆ। ਫਿਰ ਮੈਂ ਡੱਬੀ 'ਚ ਪਾਇਆ ਅਤੇ ਇਹ ਮੈਂ ਹੁਣ ਦਾਲ ਨੂੰ ਤੜਕਾ ਲੱਗ ਗਿਆ ਜੀ। ਅਤੇ ਇੱਥੇ ਹੁਣ ਮੇਰੀ ਦੁਪਹਿਰ ਦੀ ਰੋਟੀ ਹੋ ਗਈ ਤਿਆਰ। ਅਤੇ ਹੁਣ ਜਿਹੜਾ ਅਗਲਾ ਕੰਮ ਕਰਨਾ, ਫਿਰ ਗਾਜਰਾਂ ਇੱਥੇ ਮੈਂ ਛਿੱਲਣ ਲੱਗ ਗਈ ਸੀ। ਗਾਜਰਾਂ ਛਿੱਲ ਕੇ, ਭਾਂਡੇ ਵਗੈਰਾ ਮਾਂਜ ਕੇ ਫਿਰ ਮੈਂ ਆ ਗਈ ਕਮਰੇ ਦੇ ਵਿੱਚ ਅਤੇ ਫਿਰ ਵਰਿਆਮ ਦੇ ਇਹ ਬੈੱਡਸ਼ੀਟ ਚੇਂਜ ਕੀਤੀ। ਬੈੱਡਸ਼ੀਟ ਚੇਂਜ ਕਰਕੇ ਅਤੇ ਉਹਦੇ ਸਾਰੀਆਂ ਬੁੱਕਸ ਵਗੈਰਾ ਉੱਥੇ ਹੀ ਰੱਖ ਦਿੱਤੀਆਂ ਅਤੇ ਫਿਰ ਨਾਲ ਲੱਗਦੇ ਫਿਰ ਮੈਂ ਕੱਪੜੇ ਵੀ ਸਾਰੇ ਲਾਹ ਲਿਆਈ। ਕੱਪੜੇ ਲਾਹ ਕੇ ਅਤੇ ਫਿਰ ਮੈਂ ਰੱਖ ਦਾਂਗੀ ਅਤੇ ਸ਼ਾਮ ਨੂੰ ਪ੍ਰੈਸ ਕਰਾਂਗੀ ਜਾਂ
ਹਾਂਜੀ ਫਰੈਂਡਸ, ਕੱਪੜੇ ਲਿਆ ਕੇ ਮੈਂ ਰੱਖ ਦਿੱਤੇ ਇੱਥੇ, ਲਾਈਟ ਮੈਂ ਬੰਦ ਕਰ ਦਿੱਤੀ ਤੇ ਵਰਿਆਮ ਦਾ ਰੂਮ ਸਾਫ਼ ਕਰ ਦਿੱਤਾ ਪੂਰਾ। ਤੇ ਇਹ ਕੱਪੜੇ ਮੈਂ ਇੱਥੇ ਰੱਖੇ, ਮੈਂ ਉੱਧਰ ਕਮਰੇ 'ਚ ਲੈ ਕੇ ਜਾਂਦੀ ਹਾਂ। ਰੂਮ ਵਰਿਆਮ ਦਾ ਸਾਫ਼ ਕਰਤਾ, ਹੁਣ ਇਹ ਪੜ੍ਹੇਗਾ ਇੱਥੇ। ਇੱਧਰ ਡਰੈਸਿੰਗ ਟੇਬਲ ਸਾਫ਼ ਕਰਨ ਵਾਲਾ ਰਹਿ ਗਿਆ ਤੇ ਉੱਧਰ ਰਹਿ ਗਿਆ, ਉਹਨੂੰ ਕਰਾਂਗੀ ਹੁਣ। ਤੇ ਇਹ ਕੱਪੜੇ ਮੈਂ ਬਾਹਰੋਂ ਲਾਹ ਕੇ ਲਿਆਈ ਆ, ਇਹਨਾਂ ਨੂੰ ਪ੍ਰੈਸ ਕਰਨ ਵਾਸਤੇ ਕਰਨੇ ਆ। ਤੇ ਇੱਧਰ ਰੋਟੀ ਵਗੈਰਾ ਬਣ ਗਈ ਆ, ਪੱਖਾ ਬੰਦ ਕਰ ਦਈਏ, ਆਵਾਜ਼ ਬਹੁਤ ਆਉਂਦੀ ਪੱਖੇ ਦੀ। ਤੇ ਹੁਣ ਮੈਂ ਦਾਲ ਚੌਲ ਪਹਿਲਾਂ ਖਾਵਾਂਗੀ, ਭੁੱਖ ਲੱਗ ਗਈ ਮੈਨੂੰ ਵੀ। ਵਰਿਆਮ ਨੇ ਖਾ ਲਏ, ਮੈਂ ਕਿਹਾ ਵਰਿਆਮ ਤੂੰ ਖਾ, ਮੈਂ ਤੇਰਾ ਬੈੱਡਰੂਮ ਸਾਫ਼ ਕਰ ਦਿੰਦੀ ਓਨਾ ਚਿਰ ਨੂੰ, ਤੇ ਫਿਰ ਤੂੰ ਪੜ੍ਹੀਂ ਉਸ ਤੋਂ ਬਾਅਦ। ਤੇ ਹੁਣ ਵਰਿਆਮ ਬੈਠਾ ਇੱਥੇ ਪੜ੍ਹੇਗਾ ਤੇ ਆਪਾਂ ਉਧਰ ਕੱਪੜੇ ਪ੍ਰੈਸ ਕਰ ਲਾਂਗੀ ਮੈਂ। ਦੇਖਦੀ, ਨਹੀਂ ਤੇ ਇੱਥੇ ਟੇਬਲ ਰੱਖ ਲੈਂਦੀ ਹਾਂ ਇੱਕ, ਇੱਥੇ ਕਰ ਲੈਂਦੀ ਹਾਂ, ਨਹੀਂ ਤਾਂ ਫਿਰ ਉੱਧਰ ਏਸੀ ਲੱਗਾ ਹੋਊਗਾ ਤਾਂ ਉੱਥੇ ਕੱਪੜੇ ਗਰਮੀ ਨਹੀਂ ਲੱਗੂਗੀ, ਉੱਥੇ ਕਰ ਲੈਂਦੀ ਹਾਂ ਸਾਫ਼। ਤੇ ਬਾਥਰੂਮ ਮੇਰਾ ਇੱਕਦਮ ਕਲੀਨ ਹੋ ਗਿਆ, ਟਾਈਲਾਂ ਵਗੈਰਾ ਅੱਜ ਕੀਤੀਆਂ ਸੀਗੀਆਂ, ਬਾਥਰੂਮ ਮੈਂ ਸਾਫ਼ ਕਰ, ਸਾਫ਼ ਆ। ਲਾਈਟ ਔਨ ਕਰਕੇ ਦਿਖਾਵਾਂ। ਬਾਥਰੂਮ ਸਾਫ਼ ਕੀਤਾ, ਟਾਈਲਾਂ ਕੀਤੀਆਂ ਸੀਗੀਆਂ। ਤੇ ਹੁਣ ਇਹ ਡਰੈਸਿੰਗ ਟੇਬਲ ਜਿਹੜਾ ਇਹ ਸਾਫ਼ ਕਰਨਾ, ਇਹਦਾ ਸਮਾਨ ਜਿਹੜਾ ਇਹ ਵਾਲਾ ਅੰਦਰ ਦਾ, ਇਹਨਾਂ ਨੂੰ ਕਰਦੀ ਹਾਂ। ਥੋੜ੍ਹੀ ਰੈਸਟ ਕਰਕੇ ਥੋੜ੍ਹਾ ਥੋੜ੍ਹਾ ਕੰਮ ਕਰੂੰਗੀ। ਅੱਜ ਕਾਫੀ ਕੰਮ ਹੋ ਗਿਆ, ਹੁਣ ਕਿਚਨ ਵੀ ਸਾਫ਼ ਹੋ ਗਈ ਸਾਰੀ ਤੇ ਕੱਪੜੇ ਪ੍ਰੈਸ ਹੋ ਜਾਣਗੇ। ਅੱਜ ਦਾ ਕੰਮ ਇੰਨਾ ਸੀਗਾ। ਜਹਾਜ਼ ਬਹੁਤ ਲਾਗੋਂ ਦੀ ਲੰਘਦੇ। ਤੇ ਕੱਪੜੇ ਪ੍ਰੈਸ ਕਰਾਂਗੀ, ਜਿਹੜੇ ਜੋੜਨ ਵਾਲੇ ਉਹ ਕਰਾਂਗੀ ਤੇ ਸਬਜ਼ੀ ਕੱਟ ਕੇ ਰੱਖਾਂਗੀ, ਇਹ ਕੰਮ ਕਰਾਂਗੀ ਥੋੜ੍ਹਾ ਜਿਹਾ। ਤੇ ਫਿਰ ਦੇਖੋ ਜੇ ਮਾਰਕੀਟ ਵੀ ਕਹਿ ਰਹੇ ਵਰਿੰਦਰ ਜਾਣ ਵਾਸਤੇ, ਤੇ ਥੋੜ੍ਹਾ ਸਮਾਨ ਲਿਆਉਣਾ ਮੰਮੀ ਦਾ, ਉਹ ਲੈ ਕੇ ਆਉਣਾ ਤੇ ਥੋੜ੍ਹੀ ਰੈਸਟ ਕਰਾਂਗੀ ਕਿਉਂਕਿ ਮੈਂ ਸਵੇਰ ਦੀ ਉੱਠ ਕੇ ਕੰਮ ਕਰ ਰਹੀ ਸੀ। ਤੇ ਚਲੋ ਦਿਖਾਵਾਂਗੀ। ਤੇ ਅੱਜ ਦਾ ਵਲੌਗ ਫਿਰ ਹੁਣ ਅਸੀਂ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care.